Hello, ਅੱਜ ਫਿਰ ਤੋਂ ਇੱਕ ਵਾਰੀ ਸਵਾਗਤ ਹੈ ਤੁਹਾਡਾ one and only Punjabi Potli ਦੇ ਵਿੱਚ ਤੇ ਮੈਂ ਹਾਂ ਤੁਹਾਡਾ ਆਪਣਾ ਮਿਸਟਰ ਕਮਾਲ। ਪ੍ਰੋਗਰਾਮ ਦਾ ਨਾਮ ਹੈ ਨੋ ਫਿਲਟਰ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਕਰ ਜਿਓ। ਤੇ ਅੱਜ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਕਿਉਂਕਿ ਜਿਨ੍ਹਾਂ ਦਾ ਅੱਜ ਆਪਾਂ ਇੰਟਰਵਿਊ ਕਰਨ ਆਏ ਹੋਏ ਹਾਂ ਤੇ ਜਿਹੜੇ ਸਾਡੇ ਅੱਜ ਦੇ ਗੈਸਟ ਨੇ, ਤੁਸੀਂ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਜਾਣਦੇ ਹੋ। ਤੇ ਮੈਂ ਪਹਿਲੀ ਵਾਰੀ ਕਿਸੇ ਮਿਲੀਅਨ ਸਬਸਕ੍ਰਾਈਬਰ ਯੂਟਿਊਬਰਸ ਕ੍ਰੀਏਟਰਸ ਦਾ ਇੰਟਰਵਿਊ ਕਰਨ ਜਾ ਰਿਹਾ। ਜੀ ਹਾਂ, ਕੋਈ ਹੋਰ ਨਹੀਂ, ਮਿਸਟਰ ਐਂਡ Mrs Narula. ਤੇ ਉਹਨਾਂ ਦੀ ਆ ਰਹੀ ਅੱਗੇ ਵੈਬ ਸੀਰੀਜ਼ ਤੇ ਉਹਦੇ ਬਾਰੇ ਤਾਂ ਆਪਾਂ ਗੱਲਾਂ ਕਰੀਏ ਨਾ ਹੋ ਨਹੀਂ ਸਕਦਾ, ਤੇ ਉਹਨਾਂ ਦੇ ਘਰੇ ਜਾਈਏ ਤੇ ਕੁਝ ਖਾਈਏ ਪੀਏ ਨਾ, ਇਹ ਵੀ ਹੋ ਨਹੀਂ ਸਕਦਾ। ਤੇ ਆਜੋ ਫਿਰ ਆਪਾਂ ਇੰਤਜ਼ਾਰ ਨਾ ਕਰਦੇ ਹੋਏ ਚਲੀਏ। ਮੈਂ ਆ ਕੇ ਦੇਖਿਆ, ਹਾਂ, ਰਿੰਗ ਲਾਈਟ ਅੱਗੇ ਹੀ ਪਈ ਸੀ। ਮੈਂ ਬਿਲਕੁਲ ਸੱਚ।
ਹਾਂ, ਸੱਚ ਜਿਹੜਾ ਸੱਚ ਆ।
ਮੈਂ ਨਹੀਂ ਦੱਸ ਸਕਦੀ।
ਇਹ ਤੋਂ ਨਹੀਂ ਦੱਸਿਆ ਨਾ, ਮੈਂ ਦੱਸਦਾ ਨਾ। ਸੈਮ ਸਟੱਡੀ ਦੇ ਵਿੱਚ ਸੀਗਾ ਵੀਕ। ਹਾਂ ਵੀ ਕੀ ਪੁੰਨ ਕੀਤਾ ਤੇਰਾ? ਮੈਂ ਕਿਹਾ ਇਹਨੇ ਕੁਛ ਨਹੀਂ ਕਰਨਾ, ਇਹ ਜ਼ੀਰੋ ਹੀ ਰਹੂ।
ਤੇ ਮੇਰਾ ਇੱਕ ਲਾਈਨ ਸੀ ਉਸ ਟਾਈਮ ਤੇ, ਮੈਂ ਕਿਹਾ ਹਾਏ ਮੇਰਾ ਖੋਟਾ ਸਿੱਕਾ ਚੱਲ ਗਿਆ। ਤੇ ਸਾਨੂੰ ਦੋਨਾਂ ਨੂੰ ਗਾਲਾਂ ਬਹੁਤ ਪੈਂਦੀਆਂ ਸੀ ਕਿਉਂਕਿ ਮੈਂ ਸਾਥ ਦਿੰਦੀ ਸੀ ਸੈਮ ਦਾ।
ਚੀਜ਼ਾਂ ਇਹ ਲੜਾਈ ਕਾਹਦੇ ਵਾਸਤੇ ਪੈਂਦੀ? ਪੈਸੇ ਪਿੱਛੇ। ਪੈਸਾ ਆਪਾਂ ਨਾਲ ਹੀ ਨਹੀਂ ਲੈ ਕੇ ਜਾਣਾ ਜਦੋਂ। ਢੋਕਲਾ ਨਹੀਂ, ਢੋਕਲਾ।
ਤੇ ਮੈਂ ਹੁਣ ਆ ਰਹੀ ਹੈ ਜੀ ਆਪਣੀ web series Mr and Mrs.
ਨਵੰਬਰ ਦੇ ਵਿੱਚ ਪਹਿਲਾ ਐਪੀਸੋਡ ਆਊਗਾ, ਉਹ ਦੇਖਣਾ ਤੁਸੀਂ। ਦਸੰਬਰ ਦੇ ਐਂਡ 'ਚ ਲਾਸਟ ਆਊਗਾ, ਉਹ ਦੇਖਣਾ, ਤੁਹਾਨੂੰ ਸਾਰਾ ਪਤਾ ਲੱਗ ਜਾਣਾ।
ਸਾਰਾ ਕੁਝ।
ਇਹ ਵੈਬ ਸੀਰੀਜ਼ ਆ ਸਾਰਾ ਦੇਖ ਰਹੇ ਆ ਆਪਣੇ ਟਰੂ ਡਿਜੀਟਲ ਵਾਲੇ ਆ, ਮਿਰਜ਼ਾ ਭਾਜੀ ਤੇ ਸ਼ੁਭਮ ਭਾਜੀ।
ਜੀ, ਮੈਂ ਤੁਹਾਨੂੰ ਆਪਣੇ ਬਾਰੇ ਤੇ ਆਪਣੇ ਸ਼ੋਅ ਬਾਰੇ ਥੋੜ੍ਹਾ ਜਿਹਾ ਦੱਸਦਾ। ਤੇ ਸਾਡੇ ਸ਼ੋਅ ਦਾ ਨਾਮ ਹੈ ਨੋ ਫਿਲਟਰ। ਜਿਵੇਂ ਐਵੇਂ ਹੀ ਆਪਾਂ ਖੁੱਲੀਆਂ ਦਿਲ ਖੋਲ ਕੇ ਬੋਲ, ਕੈਜੂਅਲ ਟਾਕਸ, ਤੇ ਅਸੀਂ ਇੱਦਾਂ ਦੀਆਂ ਗੱਲਾਂ ਕਰਦੇ ਹਾਂ।
ਨੋ ਫਿਲਟਰ,
ਤੇ ਮੇਰਾ ਨਾਮ ਹੈ ਮਿਸਟਰ ਕਮਾਲ ਤੇ ਚੈਨਲ ਦਾ ਨਾਮ ਹੈ ਸਾਡੇ ਦਾ Punjabi Potli.
Punjabi Potli, Punjabi Potli ਬਹੁਤ ਵਧੀਆ ਟ੍ਰੈਡੀਸ਼ਨਲ ਜਿਹਾ।
Potli ਕਿਵੇਂ ਲੱਗਿਆ? ਹਾਂਜੀ ਬਿਲਕੁਲ। ਤੇ ਅੰਕਲ ਜੀ, ਫਿਰ ਹੁਣ ਫਾਈਨਲੀ ਅੱਗੇ ਕੀ ਆ ਰਿਹਾ ਆਪਣਾ? ਵੈਸੇ ਮੈਂ ਬੜਾ ਇੰਜੋਏ ਕਰਦਾ YouTube ਤੇ, ਤੇ ਮੈਂ ਫਾਈਨਲੀ ਕਿਸੇ ਮਿਲੀਅਨ ਸਬਸਕ੍ਰਾਈਬਰਸ ਨੇ ਆਪਣੇ ਤੇ ਉਹਨਾਂ ਦਾ ਮੈਂ ਇੰਟਰਵਿਊ ਕਰ ਰਿਹਾ। ਮੈਂ ਬਹੁਤ ਐਕਸਾਈਟਿਡ ਸੀਗਾ ਸਵੇਰ ਦਾ ਕਿ ਹਾਂ ਕਿਵੇਂ ਹੋਊਗਾ ਸਾਰਾ, ਜਾ ਕੇ ਦੇਖਦੇ ਹਾਂ ਕਿ ਕਿਵੇਂ। ਮੈਂ ਆ ਕੇ ਦੇਖਿਆ, ਹਾਂ, ਰਿੰਗ ਲਾਈਟ ਅੱਗੇ ਹੀ ਪਈ ਸੀ। ਮੈਂ ਸਮਝ ਗਿਆ ਕਿ ਇਹੀ ਰਾਜ਼ ਹੈ। ਤੇ ਅੱਗੇ ਕੀ ਆ ਰਿਹਾ ਜੀ ਆਪਣਾ ਨਵਾਂ?
ਆਪਣੇ ਚੈਨਲ ਹੈਗੇ ਆ ਦੋ ਤਿੰਨ। ਇੱਕ ਤਾਂ ਨਰੂਲਾ ਕਿਚਨ ਆ, ਉਹ ਤੇ ਤਾਂ ਆ ਰਿਹਾ ਢੋਕਲਾ,
ਹਾਂਜੀ, ਅੱਛਾ, ਉਹ ਕਿਹਨੇ ਬਣਾਇਆ?
ਉਹ ਬਿੰਦੂ ਨੇ, ਹਾਂ ਉਹ ਇਹਨੇ ਬਣਾਇਆ।
ਅੱਛਾ, ਮੈਮ ਨੇ ਬਣਾਇਆ, ਠੀਕ ਹੈ ਜੀ। ਹਾਂਜੀ,
ਤੇ ਸੈਮ ਉਹਨਾਂ ਦੇ ਚੈਨਲ ਤੇ ਮੈਨੂੰ ਪਤਾ ਨਹੀਂ ਉਹਨਾਂ ਦਾ ਕੋਈ ਵਲੌਗ ਆਊਗਾ। ਇਹ ਕਿਹਦਾ ਚੈਨਲ ਆ? ਸਿਮਰਨ ਨਰੂਲਾ ਦੇ ਨਾਮ ਤੇ।
ਤੇ ਮੈਮ ਆਪਣੇ ਚੈਨਲ ਤੇ ਕੀ ਆ ਰਿਹਾ ਜੀ?
ਹਲੇ ਫਿਲਹਾਲ ਅੱਜ ਹੀ ਪਾਇਆ ਵਾ ਦੀਵਾਲੀ ਵਾਲਾ।
ਹਜੇ ਤਾਂ ਅੱਜ ਹੀ ਪਾਇਆ, ਦੀਵਾਲੀ ਵਲੌਗ ਪਾਇਆ ਅੱਜ ਹੀ।
ਦੀਵਾਲੀ ਦਾ। ਉਹ ਮੇਰਾ ਰਹਿ ਗਿਆ, ਮੈਂ ਇੱਧਰ ਬਿਜ਼ੀ ਸੀਗਾ ਸਵੇਰ ਦਾ।
ਦੇਖਣਾ ਆ ਜਾ ਕੇ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਇੱਕ ਰੋਟੀ ਤੋਂ ਪਹਿਲਾਂ, ਇੱਕ ਰੋਟੀ ਤੋਂ ਬਾਅਦ ਇੱਦਾਂ ਹੀ ਰੱਖਿਆ ਹੋਇਆ।
ਡਨ ਡਨ।
ਠੀਕ।
ਨਹੀਂ ਠੀਕ ਹੈ, ਆਪਾਂ ਨਾ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਰਹਿੰਦੇ ਹਾਂ। ਆਪਾਂ ਹੁਣ ਖਬਰਾਂ ਸਾਰਾ ਦਿਨ ਵੀ ਨਹੀਂ ਦੇਖ ਹੁੰਦੀਆਂ ਤੇ ਕੁਝ ਪੋਜ਼ਿਟਿਵ ਹੋਣ ਵਾਸਤੇ ਵੀ ਹੋਣਾ ਚਾਹੀਦਾ ਹੈ। ਤੇ ਅੰਕਲ ਜੀ, ਜਦੋਂ ਸਟਾਰਟ ਕਰਿਆ ਆਪਾਂ ਸੋਸ਼ਲ ਮੀਡੀਆ ਤੇ ਸੈਮ ਵੀਰੇ ਉਹਨਾਂ ਨੇ, ਤਾਂ ਉਦੋਂ ਕਿਵੇਂ ਰਿਸਪੌਂਸ ਰਹਿੰਦਾ ਸੀ? ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੁੰਡਾ ਇੱਧਰ ਨੂੰ ਕੰਮਾਂ 'ਚ ਨਿਕਲ ਗਿਆ, ਤੇ ਆਪਣਾ ਕੀ ਰਿਸਪੌਂਸ ਸੀਗਾ ਉਦੋਂ?
ਮੈਨੂੰ ਸਹੀ ਦੱਸਾਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਇਹਨਾਂ ਨੇ ਕਦੋਂ ਸਟਾਰਟ, ਉਹ ਨਹੀਂ ਆਈ ਸੀ ਚਾਈਨੀਜ਼ ਐਪ ਸੀ ਟਿਕਟੋਕ, ਉੱਥੋਂ ਸਟਾਰਟ ਕੀਤਾ ਇਹਨਾਂ ਨੇ।
ਹਾਂਜੀ ਹਾਂਜੀ
ਮੈਨੂੰ ਨਹੀਂ ਪਤਾ ਹੁੰਦਾ ਸੀਗਾ ਕਿ ਇਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਮੈਨੂੰ ਤਾਂ ਹੌਲੀ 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 ਪਤਾ ਲੱਗਣਾ ਸ਼ੁਰੂ ਹੋਇਆ ਜਦੋਂ ਇਹ ਪਾਕਟ ਮਨੀ ਲੈਣੋਂ ਹਟ ਗਿਆ।
ਜੀ।
ਜਦੋਂ ਪਾਕਟ ਮਨੀ ਲੈਣੋਂ ਹਟ ਗਿਆ ਤੇ ਕੱਪੜੇ ਵੀ ਆ ਰਹੇ ਸੀ, ਗੱਡੀ ਤੇ ਘੁੰਮਣ ਵੀ ਜਾ ਰਿਹਾ ਸੀ, ਖਾ ਪੀ ਵੀ ਰਿਹਾ ਸੀ। ਤੇ ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਇਹ ਸੈਮ ਨੂੰ ਪੈਸੇ ਤੂੰ ਦੇ ਰਹੀ ਹੈ? ਕਹਿੰਦੀ ਨਹੀਂ, ਕਿਉਂਕਿ ਮੇਰੀ ਜੇਬ ਚੋਂ ਜਦੋਂ ਨਿਕਲਦੇ ਆ ਮੈਨੂੰ ਪਤਾ ਇਹਨੇ ਕੱਢਣੇ ਆ।
ਬਿਲਕੁਲ।
ਇਹ ਆਪਦੇ ਜੋਗੇ ਹੀ ਕੱਢਦੀ ਸੀ ਉਹਨੇ ਕੀ, ਤੇ ਸੈਮ ਜੋਗੇ ਤਾਂ ਕੱਢਦੀ ਨਹੀਂ ਸੀ।
ਹਾਂਜੀ,
ਪਤਾ ਲੱਗ ਜਾਂਦਾ ਨਾ ਬੰਦੇ ਨੂੰ ਵੀ।
ਬਿਲਕੁਲ। ਹੂੰ ਹੂੰ ਹੂੰ।
ਤੇ ਫਿਰ ਮੈਨੂੰ ਇਹਨੇ ਦੱਸਿਆ ਕਿ ਇਦਾਂ ਕਰਕੇ ਵੀਡੀਓ ਬਣਾਉਂਦੇ ਆ, ਉਹ ਵੀਡੀਓ ਤੋਂ ਇਹਨਾਂ ਨੂੰ ਮਨੀ ਆਉਂਦੀ ਆ।
ਠੀਕ।
ਜਿਵੇਂ ਗਾਣੇ ਪ੍ਰਮੋਸ਼ਨ ਕਰਾਣੀ ਹੁੰਦੀ ਆ, ਫਿਰ ਉਹ ਪੈਸੇ ਦੇ ਕੇ ਪ੍ਰਮੋਸ਼ਨ ਕਰਾਉਂਦੇ ਆ, ਕੰਪਨੀਆਂ ਵੱਲੋਂ ਆਉਂਦੀ ਹੁੰਦੀ ਪ੍ਰਮੋਸ਼ਨ।
ਅੰਕਲ ਜੀ, ਜਦੋਂ ਤੁਸੀਂ ਇੱਧਰ ਇਹਨਾਂ ਵੱਲ ਆਏ, ਸੋਸ਼ਲ ਮੀਡੀਆ ਤੇ ਸੈਮ ਬਾਈ ਨਾਲ ਇਨਵੋਲਵ ਹੋਏ, ਉਸ ਤੋਂ ਪਹਿਲਾਂ ਆਪਣਾ ਕੀ ਬਿਜ਼ਨਸ ਸੀਗਾ ਜੀ, ਕੀ ਕੰਮ ਕਰ ਰਹਿੰਦਾ ਸੀ?
ਆਪਣਾ ਹੈਗਾ ਫੋਟੋਗ੍ਰਾਫੀ ਦਾ, ਆਪਣਾ ਜਗਰਾਉਂ ਹੈਗਾ ਨਰੂਲਾ ਫੋਟੋ ਵੀਡੀਓ ਪ੍ਰੋਡਕਸ਼ਨ, ਇੱਕ ਲੁਧਿਆਣੇ ਹੈਗਾ ਨਰੂਲਾ ਪ੍ਰੋਡਕਸ਼ਨਸ, ਇੱਕ ਆਪਣਾ ਆਸਟ੍ਰੇਲੀਆ ਹੈਗਾ, ਆਸਟ੍ਰੇਲੀਆ ਹੈਗਾ ਆਪਣਾ ਬ੍ਰਿਸਬੇਨ, ਉੱਥੇ ਮੇਰਾ ਕਜ਼ਨ ਦੇਖਦਾ, ਜਗਰਾਉਂ ਵਾਲਾ ਮੇਰਾ ਛੋਟਾ ਬ੍ਰਦਰ ਦੇਖਦਾ ਵਾ, ਤੇ ਲੁਧਿਆਣੇ ਇੱਕ ਹੋਰ ਸਾਡਾ ਪਾਰਟਨਰ ਹੈਗਾ, ਹੈ ਮੇਰਾ ਬ੍ਰਦਰ ਹੀ ਹੈ ਗੌਤਮ, ਮੇਰੀ ਮਾਸੀ ਜੀ ਦਾ ਬੇਟਾ, ਉਹ ਦੇਖਦਾ ਉੱਥੇ।
ਫੋਟੋਗ੍ਰਾਫੀ ਦਾ ਜੀ। ਬ੍ਰਿਸਬੇਨ। ਜੀ। ਵਲੈਤ ਤੱਕ ਕਾਰੋਬਾਰ ਚੱਲ ਰਹੇ ਨੇ, ਪੂਰੇ ਛਾਏ ਹੋਏ ਨੇ ਬਾਬਾ
ਹਾਂ ਨਹੀਂ, ਮਿਹਨਤਾਂ ਨਾਲ, ਕਿਉਂਕਿ ਬੜੇ ਛੋਟੇ ਤੋਂ ਆਪਾਂ ਸ਼ੁਰੂ ਕੀਤਾ ਸੀ।
ਜੀ।
ਪਾਪਾ ਦੀ ਬੜੀ ਮਿਹਨਤ ਆ, ਮੇਰੇ ਪਾਪਾ ਦੀ, ਉਹਨਾਂ ਨੇ ਮੈਨੂੰ ਸਿਖਾਇਆ, ਮੈਂ ਫਿਰ ਗਾਂਹ ਸੈਮ ਨੂੰ ਸਿਖਾਉਣਾ ਸੀਗਾ, ਬਟ ਉਹ ਆ ਟਿਕਟੋਕ, ਰੀਲਜ਼, ਇੰਸਟਾਗ੍ਰਾਮ, YouTube, ਉਹ ਇੱਧਰ ਨੂੰ ਨਿਕਲ ਗਿਆ।
ਠੀਕ ਹੈ ਜੀ।
ਫਿਰ ਮੈਂ ਰੋਕਿਆ ਵੀ ਨਹੀਂ।
ਹੂੰ
ਆਪਾਂ ਕੀ ਕਰਦੇ ਹਾਂ, ਦੇਖੋ ਕੋਈ ਵੀ ਮਾਂ-ਬਾਪ ਆ ਹਨਾ, ਉਹਨੂੰ ਹੁੰਦਾ ਕਿ ਮੇਰਾ ਬੱਚਾ ਕਾਮਯਾਬ ਹੋਵੇ, ਜਾਂ ਤਾਂ ਉਹ ਕੋਈ ਨਸ਼ਾ ਵੇਚਦਾ ਹੋਵੇ ਜਾਂ ਕੋਈ ਉਹ ਠੱਗੀ ਮਾਰਦਾ ਹੋਵੇ, ਫਿਰ ਤਾਂ ਗਲਤ ਆ।
ਜੀ।
ਤੇ ਜੇ ਸਾਫ਼ ਸੁਥਰੇ ਢੰਗ ਨਾਲ ਕਮਾ ਰਿਹਾ ਵਾ ਤਾਂ ਮੇਰੇ ਖਿਆਲ ਇੱਕ ਪਤਾ ਕੀ ਹੋਇਆ ਸੀ ਉਦੋਂ ਸੀ ਲੋਕਡਾਊਨ।
ਹੂੰ
ਮੈਨੂੰ ਸ਼ੁਰੂ ਤੋਂ ਆਦਤ ਆ ਕਿ ਥੋੜ੍ਹੀ ਥੋੜ੍ਹੀ ਜੇ ਆਪਾਂ ਕਮਾਉਂਦੇ ਆ ਤਾਂ ਸਮਾਜ ਸੇਵਾ ਹੁੰਦੀ ਰਹੇ ਨਾਲ ਦੀ ਨਾਲ।
ਜੀ।
ਤੇ ਉਸ ਟਾਈਮ ਸਾਡਾ ਕੰਮ ਵੀ ਰੁਕ ਗਿਆ, ਲੋਕਡਾਊਨ ਹੋ ਗਿਆ, ਸਾਰਾ ਕੁਝ ਬੰਦ ਹੋ ਗਿਆ। ਜਿੰਨਾ ਕੁ ਆਪਾਂ ਆਪਣੇ ਲਈ, ਸਾਰੇ ਲੋਕ ਡਰ ਗਏ, ਇੱਦਾਂ ਹੋ ਗਿਆ ਸੀ ਕਿ ਦੁਨੀਆ ਹੀ ਬਸ ਖਤਮ ਹੋ ਜਾਣੀ ਆ, ਕੰਮ ਚੱਲ ਨਹੀਂ ਰਹੇ ਸੀ, 3 ਮਹੀਨੇ ਲਈ ਲੋਕਡਾਊਨ ਲੱਗ ਗਿਆ, ਪੈਸਾ ਰਹੂ ਨਹੀਂ ਰਹੂ। ਪਰ ਜਿੰਨਾ ਕੁ ਮੈਂ ਕਰ ਸਕਦਾ ਸੀ ਲੋੜਵੰਦਾਂ ਲਈ ਓਨਾ ਕੁ ਕੀਤਾ। ਪਰ ਜਦੋਂ ਬੱਚੇ ਸਾਰਾ ਕੰਮ ਬੰਦ ਹੋ ਗਿਆ, ਇਹਨਾਂ ਦਾ ਟਿਕਟੋਕ ਦੁੱਗਣਾ ਤਿੱਗਣਾ ਚੁੱਗਣਾ ਚੱਲੀ ਗਿਆ। ਫਿਰ ਜਿੰਨੀ ਇਹਨਾਂ ਦੀ ਮਨੀ ਆਉਂਦੀ ਸੀ, ਜਿੰਨਾ ਪੈਸਾ ਆਉਂਦਾ ਸੀ, ਆਪਾਂ ਜਗਰਾਉਂ 'ਚ ਓਪਨ ਯਾਨੀ ਕਿ ਇਹ ਕਿਹਾ ਹੋਇਆ ਸੀ, ਕਿਸੇ ਫੈਮਿਲੀ ਨੂੰ ਦਵਾਈ ਦੀ ਲੋੜ ਆ, ਕਿਸੇ ਨੂੰ ਕੋਈ ਘਰੇ ਰਾਸ਼ਨ ਦੀ ਲੋੜ ਆ, ਜੋ ਵੀ ਚਾਹੀਦਾ ਨਰੂਲਾ ਫੈਮਿਲੀ ਨਾਲ ਸੰਪਰਕ ਕਰੋ। ਤੇ ਇਹ ਬੱਚਿਆਂ ਨੇ ਯਾਨੀ ਕਿ ਉਸ ਟਾਈਮ ਇਹ ਵਧੀਆ ਕਰਮ ਕੀਤੇ, ਇਹਨਾਂ ਦੇ ਕੰਮ ਆ ਗਏ।
ਕੰਮ ਕਿਵੇਂ ਆ ਗਏ? ਉਹ ਪੈਸਾ ਸਾਰਾ ਹੀ ਅਸੀਂ 70% ਅਸੀਂ ਲੋੜਵੰਦਾਂ 'ਚ ਵੰਡਤਾ।
ਜੀ।
ਇਹਨਾਂ ਨੂੰ ਆ ਰਿਹਾ ਸੀ, ਕਿਉਂਕਿ ਦੇਖੋ ਇੱਕ ਹੁੰਦਾ ਬਹੁਤ ਮਿਹਨਤ ਨਾਲ ਕਮਾਉਣਾ, ਇੱਕ ਹੁੰਦਾ ਮਿਹਨਤ ਘੱਟ 'ਚ ਪੈਸਾ ਜ਼ਿਆਦਾ ਆਉਣ ਲੱਗ ਗਿਆ।
ਹੂੰ।
ਤੇ ਫਿਰ ਮੇਰਾ ਸੀਗਾ ਇਰਾਦਾ ਕਿ ਆਪਾਂ ਰੱਖਣਾ ਹੀ ਕਿਉਂ ਆ, ਜੇ ਪਰਮੇਸ਼ਰ ਨੇ ਦਿੱਤਾ ਸ਼ਾਇਦ ਇਸੇ ਲਈ ਦਿੱਤਾ ਕਿ ਇਹਨੂੰ ਵੰਡ ਦਿਓ।
ਬਿਲਕੁਲ।
ਫਿਰ ਇਹਨਾਂ ਨੂੰ ਮੈਂ ਬੱਚਿਆਂ ਨੂੰ ਸਮਝਾਇਆ ਬਿਠਾ ਕੇ ਕਿ ਬੇਟੇ, ਨਾ ਸੈਮ ਨੇ ਕਦੀ ਪੁੱਛਿਆ ਮੈਨੂੰ, ਨਾ ਰੀਤ ਨੇ, ਨਾ ਸਿਮਰਨ ਨੇ ਵੀ ਤੁਸੀਂ ਇਹ ਪੈਸੇ ਦਾ ਕੀ ਕਰਦੇ ਪਏ ਹੋ। ਫਿਰ ਇਹਨੂੰ ਦੱਸਿਆ ਕਿ ਆਪਾਂ ਜੇ ਇਹਨੂੰ ਵੰਡਾਂਗੇ ਤਾਂ ਵਧੂਗਾ, ਤੇ ਉਹ ਵਧਿਆ ਹੀ ਆ। ਤੇ ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਜਿੰਨੇ ਵੀ ਤੁਹਾਡੇ ਆ ਸੁਣ ਰਹੇ ਆ, ਦੇਖ ਰਹੇ ਆ, ਕਿ ਤੁਸੀਂ ਦਸਵੰਧ ਤਾਂ ਘੱਟੋ ਘੱਟ ਕੱਢੋ। ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਕਿੰਨਾ ਸੋਹਣਾ ਕਹਿ ਗਏ ਆ ਕਿ ਦਸਵੰਧ ਇਕੱਲਾ ਕੱਢਣਾ ਸ਼ੁਰੂ ਕਰ ਦਿਓ ਤੇ ਨਾ ਤੁਸੀਂ ਦਿਨਾਂ 'ਚ ਅਮੀਰ ਹੋਏ ਤਾਂ ਕਿ।
ਬਿਲਕੁਲ। ਬਿਲਕੁਲ। ਤੇ ਅੰਕਲ ਜਿਵੇਂ ਉਹਨਾਂ ਦਾ ਹੁਣ ਜਿੰਨਾ ਰੈਵਨਿਊ ਆਉਂਦਾ ਸੀਗਾ ਸੋਸ਼ਲ ਮੀਡੀਆ ਤੋਂ, ਉਹ ਕਿਵੇਂ ਸੈਮ ਬਾਈ ਉਹਨਾਂ ਸਾਰਾ ਤੁਹਾਡੇ ਕੋਲ ਹੀ ਤੁਸੀਂ ਹੈਂਡਲ ਕਰਦੇ ਸੀ?
ਹਾਂ, ਉਹਨੇ ਉਹ ਇਹੀ ਉਹਦੀ ਖਾਸੀਅਤ ਆ, ਇਸੇ ਕਰਕੇ ਹੀ ਮੇਰੇ ਖਿਆਲ ਅੱਜ ਆਪਾਂ ਕਾਮਯਾਬ ਆ।
ਜੀ।
ਕਿ ਉਹਨੇ ਪੈਸਾ ਦੇਖਿਆ ਹੀ ਨਹੀਂ ਕਿ ਵੀ ਮੈਂ ਆਪਣੇ ਅਕਾਊਂਟ 'ਚ ਰੱਖਣਾ ਜਾਂ ਕੁਛ। ਹਾਂ, ਮਾੜਾ ਮੋਟਾ ਤਾਂ ਜਿਵੇਂ ਬੱਚਿਆਂ ਨੂੰ ਆਦਤ ਹੁੰਦੀ ਆ ਵੀ ਆਹ ਲਿਆਂਦਾ ਉਹ ਲਿਆਂਦਾ, ਪਰ ਵੱਡੀ ਰਕਮ ਨਹੀਂ ਕਦੀ।
ਹਾਂ ਬਿਲਕੁਲ, ਚਲੋ ਕਦੇ ਵੱਡੇ ਕੰਮ
ਇਹਨੂੰ ਤਾਂ ਪਤਾ ਹੀ ਨਹੀਂ ਜਿਹੜੇ ਦੇ ਰੀਲਸ ਦੇ ਪੈਸੇ ਆਉਂਦੇ ਆ, ਕੁਛ ਵੀ YouTube ਦੇ, ਤੇ ਹਾਂ ਇਹਨੂੰ ਮੈਂ ਦੱਸ ਕੇ ਦਿੰਨਾ ਹੁੰਨਾ ਜੇ ਕਿਸੇ ਦੀ ਹੈਲਪ ਕਰਨੀ ਹੈ ਨਾ।
ਉਹ ਸਾਰਾ ਤੁਸੀਂ ਹੈਂਡਲ ਕਰਦੇ ਹੋ। ਬਿਲਕੁਲ ਇਹ ਜੀ।
ਜਿਵੇਂ ਆਪਣੇ ਜਗਰਾਉਂ ਬੱਚੇ ਹੈਗੇ ਆ, 10-15 ਬੱਚਿਆਂ ਦੀਆਂ ਫੀਸਾਂ ਜਾਂਦੀਆਂ, ਯੂਨੀਫਾਰਮਸ ਜਾਂਦੀਆਂ, ਬੈਗ ਜਾਂਦੇ ਉਹਨਾਂ ਦੇ ਹਰ ਸਾਲ, ਜਾਂ ਕਿਸੇ ਦਾ ਰਾਸ਼ਨ ਲਾਇਆ ਹੋਇਆ ਪੱਕਾ ਹੀ, 25-30 ਫੈਮਲੀਆਂ ਦੇ ਰਾਸ਼ਨ ਲੱਗੇ ਹੋਏ ਆ।
ਅੱਛਾ, ਉਹ ਸਾਰੇ ਨਰੂਲਾ ਫੈਮਿਲੀ ਤੋਂ ਜਾ ਰਹੇ ਨੇ
ਹਾਂ, ਉਹ ਇਹਨਾਂ ਦੇ ਜੋ YouTube ਤੋਂ ਮਨੀ ਆ ਰਹੀ ਆ, ਉਹ ਉੱਥੋਂ ਜਾ ਰਿਹਾ ਸਾਰਾ ਕੁਝ।
ਜੀ। ਤੇ ਤੁਸੀਂ ਵੀ ਕਦੇ ਪਾਪਾ ਨੂੰ ਪੁੱਛਿਆ ਨਹੀਂ ਵੀ ਹਾਂ ਪਾਪਾ ਹਾਂ ਵੀ ਇੱਦਾਂ?
ਕਦੀ ਨਹੀਂ ਪੁੱਛਿਆ, ਕਦੀ ਨਹੀਂ ਪੁੱਛਿਆ। ਸ਼ਾਇਦ ਤਾਂ ਹੀ ਅੱਜ ਇੰਨੇ ਆਪਾਂ ਅੱਧੀ ਦੁਨੀਆ ਜਾਣਦੀ ਆਪਾਂ ਨੂੰ।
ਨਹੀਂ ਬਿਲਕੁਲ।
ਇੰਡੀਆ ਦੇ ਵਿੱਚ ਤਾਂ ਐਵੇਂ ਕਵਾਂ, ਹੁਣ ਅਸੀਂ ਸਿੰਗਾਪੁਰ ਗਏ ਸੀ, ਉੱਥੇ ਮੈਸੇਜ ਆਇਆ ਸੀ ਮਿਲਣਾ ਮਿਲਣਾ ਮਿਲਣਾ, ਜਿੱਥੇ ਵੀ ਜਾਂਦੇ ਤਾਂ ਲੋਕੀ ਮਿਲਣ ਆਉਂਦੇ ਆ।
ਹੂੰ ਹੂੰ। ਨਾ ਬਿਲਕੁਲ ਬਿਲਕੁਲ, ਬਾਬਾ ਮਿਹਰ ਕਰੇ ਜੀ ਤੇ ਇਦਾਂ ਹੀ ਚੱਲਦਾ ਰਹੇ। ਤੇ ਮੈਮ ਕਦੇ ਤੁਸੀਂ ਨਹੀਂ ਕਿਹਾ ਵੀ ਹੈਗਾ ਵੀ ਅੱਜ ਨਹੀਂ ਮੈਂ ਕੁਝ ਵੀ ਬਣਾਉਣਾ ਹੈਗਾ, ਵੀ ਅੱਜ ਤਾਂ ਮੈਨੂੰ ਤੁਸੀਂ ਬਣਾ ਕੇ ਖਵਾਓ?
ਝੂਠ ਨਹੀਂ ਬੋਲਣਾ।
ਮੈਂ ਤਾਂ ਰੋਜ਼ ਹੀ ਕਹਿੰਦੀ ਹਾਂ, ਮੈਂ ਰੋਜ਼ ਹੀ ਕਹਿੰਦੀ ਇਹ ਵਰਡ, ਕਿਉਂਕਿ ਮੈਨੂੰ ਨਾ ਸਹੀ ਦੱਸਾਂ, ਮੈਨੂੰ ਬ੍ਰੇਕਫਾਸਟ ਮੈਨੂੰ ਆਪਣੇ
ਹਾਂਜੀ।
ਨਾਸ਼ਤੇ ਦੀ ਜ਼ਿੰਮੇਵਾਰੀ ਮੇਰੀ ਆ,
ਹੱਥ ਦਾ ਨਹੀਂ ਸਵਾਦ ਲੱਗਦਾ, ਟੇਸਟੀ ਨਹੀਂ ਲੱਗਦਾ।
ਅੱਛਾ
ਨਾਸ਼ਤੇ ਦੀ ਜ਼ਿੰਮੇਵਾਰੀ ਮੇਰੀ ਆ, ਉਹ ਬ੍ਰੇਕਫਾਸਟ ਮੈਂ ਹੀ ਕਰਾਉਣਾ ਹੈ।
ਜੀ।
ਮੇਰੀਆਂ ਸਟੋਰੀਆਂ, ਤੁਸੀਂ ਸਟੋਰੀਆਂ ਨਹੀਂ ਨਾ ਦੇਖਦੇ, ਅੱਧਿਆਂ ਨੂੰ ਪਤਾ। ਮੈਂ ਇਹਨੂੰ ਪੁੱਛਦਾ ਹੁੰਨਾ, ਹਾਂ ਵੀ ਕੀ ਪੁੰਨ ਕੀਤਾ ਤੇਰਾ? ਇਹਨੇ ਕਹਿਣਾ ਮੋਤੀ।
ਅੱਛਾ,
ਮੈਂ ਕਹਿਣਾ ਕਿਹੜੇ?
ਬਹੁਤ ਬਹੁਤ ਜ਼ਿਆਦਾ ਲੋਕਾਂ ਨੂੰ ਇਹ ਪਤਾ ਕਿ ਮੈਂ ਕਿਹੜੇ ਮੋਤੀ ਪੁੰਨ ਕੀਤੇ ਹੋਏ ਆ। ਫਿਰ ਮੈਨੂੰ ਕਹਿਣਾ ਕਿਹੜੇ ਮੋਤੀ ਪੁੰਨ ਕੀਤੇ, ਮੈਂ ਕਹੂੰਗੀ ਸੁੱਚੇ ਮੋਤੀ।
ਸੁੱਚੇ ਮੋਤੀ। ਇਹਨੇ ਕਹਿਣਾ।
ਸੁੱਚੇ ਮੋਤੀ। ਤੇ ਫਿਰ ਆਪਣੀ ਡਿਊਟੀ ਡਿਨਰ ਤੇ ਕਿ ਲੰਚ ਤੇ, ਕਿ ਸਾਰੀ ਡਿਊਟੀ ਅੰਕਲ ਜੀ ਦੀ?
Almost, almost.
Almost.
Almost
ਮੈਨੂੰ ਇੱਕ ਸ਼ੌਂਕ ਹੁੰਦਾ ਨਾ, ਮੈਨੂੰ ਸ਼ੌਂਕ ਆ,
ਇਹਨਾਂ ਨੂੰ ਸ਼ੌਂਕ ਆ ਨਾ
ਜੀ।
ਜੇ ਕਿਚਨ 'ਚ ਵੜਦੀ ਵੀ ਆ ਤਾਂ ਮੈਂ ਕਹਿੰਦਾ ਕਿ ਨਹੀਂ ਮੈਂ ਹੀ ਬਣਾਉਂਗਾ, ਤੂੰ ਬਾਹਰ ਚੱਲ।
ਈਵਨ ਕਿ
ਆਪਾਂ ਕੀ ਪੁੰਨ ਕੀਤਾ ਜੀ?
ਆਪਾਂ ਤਾਂ ਦੇਖੋ ਜੀ ਕਰਮ ਪਤਾ ਨਹੀਂ ਕਿੱਦਾਂ ਦੇ ਕੀਤੇ ਹੋਣੇ ਹਨਾ, ਤੁਸੀਂ ਆਪ ਹੀ ਸਮਝ ਸਕਦੇ ਹੋ, ਬੰਦਾ ਰਸੋਈ ਚੋਂ ਹੀ ਨਹੀਂ ਨਿਕਲਦਾ।
ਬਿਲਕੁਲ ਮੈਂ ਸਮਝ
ਹੁਣ ਸਾਹਮਣੇ ਆਪਾਂ ਕਹਿ ਨਹੀਂ ਸਕਦੇ ਹਨਾ।
ਮੇਰੀ ਗੱਲ ਸੁਣੋ, ਮੈਂ ਕਿਚਨ 'ਚ ਨਹੀਂ ਵੜਦੀ, ਇਹਨਾਂ ਨੂੰ ਖੁਦ ਨੂੰ ਸ਼ੌਕ ਆ ਕਿਚਨ 'ਚ ਜਾਣ ਦਾ।
ਨਾ, ਬਿਲਕੁਲ।
ਈਵਨ ਕਿ ਮੈਂ ਕਹਿ ਵੀ ਦਿੰਦੀ ਹੁੰਦੀ ਆ ਕਿ ਤੁਸੀਂ ਇੱਕ ਅੱਧਾ ਦਿਨ ਗੈਪ ਪਾ ਲਿਆ ਕਰੋ ਵੀ ਤੁਸੀਂ ਰੋਜ਼ ਕਿਚਨ 'ਚ ਚਲੇ ਜਾਂਦੇ।
ਹੂੰ।
ਬਣਾਉਂਦੇ ਬਹੁਤ ਟੇਸਟੀ ਆ, ਨੋ ਡਾਊਟ, ਪਰ ਉਹ ਜਿਹੜਾ ਕੰਮ ਵੱਧ ਜਾਂਦਾ ਨਾ ਫਿਰ, ਸਮਝਦੇ ਹੋ ਤੁਸੀਂ ਜੀ।
ਹਾਂਜੀ ਹਾਂਜੀ, ਬਿਲਕੁਲ ਮੈਂ ਸਮਝ ਗਿਆ ਜੀ।
ਵੈਸੇ ਮੈਂ ਬਹੁਤ ਘੱਟ ਖਲਾਰਾ ਪਾਉਂਦਾ, ਮੈਂ ਨਾਲ ਦੀ ਨਾਲ ਚੱਕ ਦਿੰਦਾ।
ਹਾਂ, ਖਲਾਰਾ ਨਹੀਂ ਪਾਉਂਦੇ ਪਰ ਬਰਤਨ ਬਹੁਤ ਜ਼ਿਆਦਾ ਹੋ ਜਾਂਦੇ ਆ।
ਹਾਂਜੀ।
ਬਰਤਨ ਮੈਂ ਬਹੁਤ ਜ਼ਿਆਦਾ ਯੂਜ਼ ਕਰਦਾ, ਮੈਨੂੰ ਹੁੰਦਾ ਕਿ ਪਰਫੈਕਟ ਸਟਾਈਲ ਨਾਲ ਸਾਰਾ ਕੁਝ, ਇਦਾਂ ਨਹੀਂ ਹੈਗਾ ਕਿ ਦਬੜੂ ਕੁਛ ਇੱਕੋ ਪਲੇਟ 'ਚ ਪਿਆਜ਼ ਟਮਾਟਰ
ਬਿਲਕੁਲ।
ਲੇਡੀਜ਼ ਦੀ ਇਹ ਆਦਤ ਹੁੰਦੀ ਹੈ ਨਾ ਕਿ ਕੜਾਈ ਧਰੀ, ਖੜੇ ਖੜੇ ਕੱਟਤਾ ਫਟਾਫਟ।
ਇਹ ਉਹ।
ਬਿਲਕੁਲ।
ਇਹਨਾਂ ਨੂੰ ਐ ਹੁੰਦਾ ਮੈਂ ਪ੍ਰੋਪਰ ਤਰੀਕੇ ਨਾਲ ਪਹਿਲਾਂ ਪਲੇਟ 'ਚ ਸਜਾਵਾਂ, ਫਿਰ ਤੜਕਾ ਲਾਵਾਂ। ਮੈਨੂੰ ਐ ਹੁੰਦਾ ਮੈਂ ਤਾਂ ਮਿੰਟ ਲਾਣਾ, ਤੁਸੀਂ ਪਾਸੇ ਹੋ ਜਾਓ।
ਡੈਕੋਰੇਸ਼ਨ ਕਰਕੇ ਪੂਰਾ ਸਿਮੈਟਰੀ ਚ।
ਹਾਂ,
ਪ੍ਰੋਪਰ ਪ੍ਰੋਪਰ।
ਹੂੰ। ਤੇ ਫਿਰ ਅੰਕਲ ਜੀ, ਆਪਾਂ ਕੁਕਿੰਗ ਆਂਟੀ ਜੀ ਤੋਂ ਸਿੱਖੀ?
ਨਹੀਂ,
ਹਾਂਜੀ।
YouTube।
ਆਪਾਂ ਕੁਛ YouTube ਤੋਂ, ਇੱਕ ਆਪਣੇ ਜਗਰਾਉਂ ਆ ਸਿਨੇਮ ਓਨਰ ਏਜੰਸੀ, ਉਹਨਾਂ ਕੋਲ ਕੁੱਕ ਹੈਗੇ ਬੜੇ ਜ਼ਬਰਦਸਤ।
ਹਾਂਜੀ। ਜੀ।
ਫਿਰ ਉਹ ਭਾਜੀ ਨਾਲ ਆਪਣਾ ਪਿਆਰ ਵੀ, ਉਹਨਾਂ ਦੇ ਕੁੱਕ ਬੁਲਾ ਕੇ ਕੁਛ ਉਹਨਾਂ ਤੋਂ ਸਿੱਖਿਆ ਗ੍ਰੇਵੀਆਂ ਗਰੂਵੀਆਂ ਕਿਵੇਂ ਬਣਦੀਆਂ, ਤੇ ਕੁਛ YouTube।
ਹੂੰ। ਜੀ।
ਐ ਤਾਂ ਨਾ ਕਹੋ ਕਿ ਮੇਰੇ ਤੋਂ ਨਹੀਂ ਸਿੱਖੀ।
ਹਾਂ, ਕੁਛ ਇਹਨੇ ਵੀ।
ਹੁਣ ਤੱਕ ਵੀ ਜੇ ਤਾਂ ਮੈਂ ਕੋਲ ਖੜੀ ਆ ਫਿਰ ਤਾਂ ਆ ਕਿੰਨਾ ਪਾਵਾਂ, ਆ ਕਿੰਨਾ, ਅਗਰ ਮੈਂ ਨਹੀਂ ਹੈਗੀ ਤੇ ਸਾਰਾ ਬਣਾ ਲੈਣਾ।
ਫਿਰ ਤਾਂ ਬਿੰਦੂ ਆ ਕਿੰਨਾ ਪਾਵਾਂ, ਆ ਕਿੰਨਾ ਪਾਵਾਂ,
ਜੀ।
ਜੇ ਮੈਂ ਕੋਲ, ਫਿਰ ਮੈਂ ਕਹੂੰਗੀ ਜਦੋਂ ਮੈਂ ਨਹੀਂ ਹੁੰਦੀ ਤੁਸੀਂ ਉਦੋਂ ਵੀ ਤਾਂ ਬਣਾ ਲੈਂਦੇ ਯਾਰ, ਹੁਣ ਤੂੰ ਖੜੀ ਹੈ ਤੇ ਦੱਸ ਦੇ ਤੇਰੇ ਕੁਝ ਘਟਦਾ। ਮੈਂ ਕਿਹਾ ਨਹੀਂ ਘਟਦਾ ਨਹੀਂ, ਮੈਨੂੰ ਆਇਆ ਹੁੰਦਾ ਜਦੋਂ ਮੈਂ ਨਹੀਂ ਹੁੰਦੀ ਉਦੋਂ ਵੀ ਸਾਰਾ ਬਣਾ ਲੈਂਦੇ।
ਫਿਰ ਇਹਦੇ ਤੇ ਬਲੇਮ ਆਊਗਾ ਨਾ, ਮੰਨ ਲਓ ਗਲਤ ਬਣ ਗਿਆ ਵੀ ਤੂੰ ਗਿਆ ਜਾਂ ਪਾ ਦੇ।
ਹਾਂ ਬਿਲਕੁਲ।
ਤੂੰ ਹੀ ਕਿਹਾ ਸੀ ਇਹ ਚੀਜ਼ ਪਾ ਲੈ।
ਹਾਂ ਬਿਲਕੁਲ। ਵੇਖੋ, ਕ੍ਰੈਡਿਟ ਨਹੀਂ, ਕ੍ਰੈਡਿਟ ਪੂਰਾ ਦੇਣਾ ਹੈ ਆਪਾਂ। ਹਾਂ ਬਿਲਕੁਲ, ਉਹ ਖਰਾਬ ਚ ਵੀ ਤੇ ਉਹ ਚੰਗੇ ਚ ਵੀ।
ਨਹੀਂ, ਪਰ ਮੇਰੀ ਦੱਸੀ ਵੀ ਕਦੇ ਵੀ ਨਮਕ ਮਿਰਚ ਹਲਦੀ ਗਲਤ ਨਹੀਂ ਹੁੰਦੀ।
ਹਾਂ ਨਹੀਂ, ਰਲ ਮਿਲ ਹੀ ਕਰਦੇ ਆ ਜੀ ਸਾਰਾ ਕੁਝ ਰਲ ਮਿਲ ਕੇ।
ਬਿਲਕੁਲ। ਰਲੀ ਮਿਲੀ ਕਰਦੇ। ਤੇ ਫਿਰ ਅੰਕਲ ਜੀ ਐਦਾਂ ਦੱਸੋ ਜੀ ਵੀ ਜਦੋਂ ਤੁਸੀਂ ਆਪਣਾ ਫੋਟੋਗ੍ਰਾਫੀ ਦੇ ਕੰਮ ਦੇ ਵਿੱਚ ਚੱਲ ਰਹੇ ਸੀਗੇ ਜੀ, ਤੇ ਉਸ ਤੋਂ ਬਾਅਦ ਅੱਗੇ ਚੱਲ ਕੇ ਸੈਮ ਬਾਈ ਉਹਨਾਂ ਨੇ ਤਾਂ ਆਪਣੀ ਫੀਲਡ ਹੀ ਚੇਂਜ ਕਰ ਲਈ, ਤੁਹਾਨੂੰ ਹੋਇਆ ਨਹੀਂ 1% ਵੀ ਯਾਰ ਇਹ ਕਿਹੜੇ ਕੰਮਾਂ 'ਚ ਪੈ ਗਿਆ, ਜਾਂ ਫਿਰ ਕਦੇ ਲਾਂਭਾ ਆਇਆ ਹੋਵੇ?
ਦੱਸੋ ਦੱਸੋ ਦੱਸੋ। ਨਹੀਂ, ਮੈਂ ਦੱਸਦੀ ਆ।
ਹਾਂਜੀ।
ਸੈਮ ਨਾ ਸਟੱਡੀ 'ਚ ਜ਼ਿਆਦਾ ਉਹ ਨਹੀਂ ਸੀਗਾ।
ਇਹ ਤੋਂ ਨਹੀਂ ਦੱਸਿਆ ਨਾ, ਮੈਂ ਦੱਸਦਾ ਨਾ। ਸੈਮ ਸਟੱਡੀ ਦੇ ਵਿੱਚ ਸੀਗਾ ਵੀਕ। ਵੀਕ ਕਹਿਣ ਦਾ ਮਤਲਬ 40% ਨੰਬਰ, ਯਾਨੀ ਕਈ ਵਾਰ ਤਾਂ ਜਿਵੇਂ 35 ਕੀ ਲਾ ਲਓ ਤੁਸੀਂ, ਪੰਜ ਵਿਚਾਰੇ ਆਪਦੇ ਕੋਲੋਂ ਪਾ ਦਿੰਦੇ ਹੋਣੇ ਵੀ ਚੱਲ ਥੋੜੀ ਜਿਹੀ ਨਾ ਇਹਦੀ ਇੱਜ਼ਤ ਘਰੇ ਬਣੀ ਰਵੇ, ਇੰਨੇ ਕੀ ਇਹਦੇ ਨੰਬਰ ਆਉਂਦੇ ਸੀ।
ਹੂੰ ਹੂੰ।
ਇਹ ਸਨਮਤੀ ਸਕੂਲ ਜਗਰਾਉਂ ਪੜ੍ਹਦਾ ਸੀ।
ਜੀ।
ਮੈਂ ਮੈਡਮ ਕੋਲੇ ਗਿਆ, ਹੱਥ ਬੰਨੇ ਕਿ ਮੈਡਮ ਆ DAV school, DAV school Jagraon.
ਡੀਏਵੀ ਸਕੂਲ ਚ, ਡੀਏਵੀ
ਹੂੰ।
ਮੈਂ ਕਿਹਾ ਜੀ ਮੈਡਮ ਵੀ ਇੱਕ ਰਿਕੁਐਸਟ ਆ ਕਿ ਮੇਰਾ ਬੱਚਾ ਨਾ ਪੜ੍ਹਾਈ 'ਚ ਵੀਕ ਆ, ਤੁਸੀਂ ਉਹਨੂੰ ਭੰਗੜੇ ਭੁੰਗੜਿਆਂ 'ਚ ਨਾ। ਨਹੀਂ ਨਹੀਂ ਸਰ, ਆਪ ਇਸਕੋ ਐਸੇ ਹੀ ਰਹਿਣੇ ਦੀਜੀਏ ਇਧਰ ਠੀਕ, ਕਿਉਂਕਿ ਉਹਨਾਂ ਨੂੰ ਚਾਹੀਦਾ ਸੀ ਟੀਮ ਉਹਨਾਂ ਦੀ ਭੰਗੜੇ ਵਾਲੀ ਸੈਮ ਕਰਕੇ ਸੀ।
ਅੱਛਾ।
ਵੀਤ ਬਲਜੀਤ ਦਾ ਟੀਚਰ ਸੀ ਉਹ ਸਕੂਲ ਦੇ ਵਿੱਚ।
ਓਕੇ। ਠੀਕ ਠੀਕ, ਆਪਣੇ ਵੀਤ ਬਲਜੀਤ ਜੀ ਜਿਹੜੇ ਸਿੰਗਰ ਨੇ।
ਹਾਂਜੀ ਹਾਂਜੀ ਹਾਂਜੀ, ਆਪਣੇ ਭਰਾ ਹੀ ਆ, ਬੜਾ ਪਿਆਰ ਆ ਉਹਨਾਂ ਨਾਲ, ਉਹ
ਮਿਊਜ਼ਿਕ ਟੀਚਰ ਸੀ।
ਠੀਕ ਠੀਕ ਠੀਕ।
ਮਿਊਜ਼ਿਕ ਟੀਚਰ ਸੀ।
ਹੂੰ
ਤੇ ਇਹਨੇ ਇਹੀ ਲਾਈਨ 'ਚ ਬਸ ਜਾਂ ਇਹਨੂੰ ਸਿੰਗਿੰਗ ਦਾ ਸੀਗਾ ਤੇ ਜਾਂ ਇਹਨੂੰ ਭੰਗੜੇ ਦਾ, ਬਸ ਆਹ ਦੋ ਚੀਜ਼ਾਂ।
ਜਾਂ ਭੰਗੜੇ।
ਤੇ ਸਾਨੂੰ ਦੋਨਾਂ ਨੂੰ ਗਾਲਾਂ ਬਹੁਤ ਪੈਂਦੀਆਂ ਸੀ ਕਿਉਂਕਿ ਮੈਂ ਸਾਥ ਦਿੰਦੀ ਸੀ ਸੈਮ ਦਾ।
ਇਹ ਪੂਰਾ ਸਾਥ ਦਿੰਦੀ ਸੀ।
ਹਾਂਜੀ।
ਤੇ ਮੈਂ ਉਹਨੂੰ ਬਹੁਤ ਬੋਲਣਾ, ਯਾਨੀ ਕਿ ਮੇਰਾ ਤਾਂ ਮੂਡ ਖਰਾਬ ਰਹਿੰਦਾ ਜਦੋਂ ਨੰਬਰ ਘੱਟ ਆਉਂਦੇ। ਇੱਕ ਪਿਓ ਨੂੰ ਹੁੰਦਾ ਨਾ ਕਿ ਬੱਚਾ ਮੇਰੇ ਤੋਂ ਵੀ ਗਾਂਹ ਜਾਵੇ।
ਬਿਲਕੁਲ।
ਚਲੋ ਕਿਵੇਂ ਨਾ ਕਿਵੇਂ ਮੈਂ ਉਹਨੂੰ ਡੀਏ ਵਿੱਚੋਂ ਹਟਾ ਲਿਆ। ਮੈਂ ਕਿਹਾ ਮੈਡਮ ਮੈਂ ਇੱਥੇ ਲਾਉਣਾ ਹੀ ਨਹੀਂ। ਮੈਂ ਲਾਤਾ ਸਨਮਤੀ ਸਕੂਲ।
ਜੀ।
ਉੱਥੇ ਵੀ ਸੇਮ ਇਹੀ ਗੱਲ। ਫਿਰ ਉੱਥੇ ਇੱਕ ਮੈਡਮ ਆ ਮੇਰੇ, ਵੀਨਾ ਮੈਡਮ, ਉਹ ਕਹਿੰਦੇ ਕਪਿਲ, ਉਹਨਾਂ ਕੋਲ ਹੀ ਮੈਂ ਪੜ੍ਹਿਆ, ਉਹੀ ਸਕੂਲ 'ਚ ਇਹ ਪੜ੍ਹਿਆ, ਉਹੀ ਮੈਡਮ ਮੇਰੇ ਵਾਲੇ।
ਹਾਂਜੀ।
ਕਿਉਂਕਿ ਮੇਰਾ ਵਿਆਹ ਬਹੁਤ ਜਲਦੀ ਹੋ ਗਿਆ, ਮੈਂ 20ਵੇਂ ਸਾਲ 'ਚ ਮੇਰਾ ਵਿਆਹ ਹੋ ਗਿਆ ਸੀ।
ਬਹੁਤ ਜਲਦੀ ਹੋ ਗਿਆ।
ਮੇਰੇ ਮੰਮਾ ਦੇ ਨਾ ਲੱਤਾਂ ਜਲ ਗਈਆਂ ਸੀ ਤੇ ਫਿਰ ਕੇਅਰ ਲਈ ਕੋਈ ਘਰੇ ਚਾਹੀਦਾ ਸੀਗਾ ਤੇ ਫਿਰ ਮੇਰਾ ਵਿਆਹ ਜਲਦੀ ਹੋ ਗਿਆ ਸੀ।
ਤੁਸੀਂ ਵੱਡੇ ਸੀਗੇ ਘਰ 'ਚ?
ਹਾਂ, ਮੈਂ ਸਭ ਤੋਂ ਵੱਡਾ ਸੀ।
ਤੇ ਕਿੰਨੇ ਭੈਣ ਭਾਈ ਜੀ?
ਅਸੀਂ ਤਿੰਨ ਜਾਣੇ ਆ।
ਤੁਸੀਂ ਤਿੰਨ ਭੈਣ ਭਾਈ।
ਛੋਟੀ ਸਿਸਟਰ ਹੈਗੀ ਸ਼ੀਨੂ ਤੇ ਇੱਕ ਬ੍ਰਦਰ ਆ ਮੇਰਾ ਰਾਜ ਨਰੂਲਾ।
ਜੀ। ਤੇ ਤੁਹਾਡੀ ਜ਼ਿੰਮੇਵਾਰੀ ਵੀ ਜ਼ਿਆਦਾ ਸੀ।
ਮੇਰੇ ਕਾਹਦੀ, ਇਹਦੇ ਹੀ ਪੈਣੀ ਸੀ ਆਪਾਂ ਤਾਂ।
ਮੈਂ ਤਾਂ ਖੁਦ ਛੋਟੀ ਸੀ ਉਦੋਂ।
ਨਹੀਂ, ਵਧੀਆ ਘਰ ਸਾਂਭ ਲਿਆ। ਸਾਡੀ ਐਵੇਂ narula faimly ਦੇ ਨਾਂ ਤੇ ਮਸ਼ਹੂਰ ਆ ਆਪਾਂ, narula faimly.
ਜੀ।
ਫੈਮਿਲੀ ਇੱਕ ਸਟਰੈਂਥ ਹੁੰਦੀ ਆ, ਫੈਮਿਲੀ ਪਾਵਰ ਹੁੰਦੀ ਆ। ਅਸੀਂ ਤਿੰਨੇ ਭਰਾ ਇਕੱਠੇ ਹੀ ਆ, ਯਾਨੀ ਕਿ ਅਸੀਂ ਘਰ ਦੇ ਵਿੱਚ 17 18 ਮੈਂਬਰ ਆ।
ਅੱਛਾ, ਉਹ ਵੀ ਸਾਰੇ ਮੈਰਿਡ ਹੋ ਚੁੱਕੇ ਨੇ ਤੇ ਜੁਆਇੰਟ ਫੈਮਿਲੀ ਹੈ?
ਹਾਂ, ਸਾਰਿਆਂ ਦੇ ਬੱਚੇ ਆ, ਜੁਆਇੰਟ ਫੈਮਿਲੀ ਆ, ਇੱਕੋ ਥਾਂ ਰਹਿੰਦੇ ਆ ਅਸੀਂ।
ਇੱਕੋ ਥਾਂ ਰਹਿੰਦੇ ਹੋ।
ਤੇ ਕਦੀ ਇਹ ਸੋਚਿਆ ਵੀ ਨਹੀਂ ਕਿ ਅੱਡ ਹੋਣਾ।
ਠੀਕ। ਅੰਕਲ ਜੀ, ਫਿਰ ਅੱਜ ਦੇ ਜ਼ਮਾਨੇ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਸਾਰੇ ਆਪਾਂ ਨਿਊਕਲੀਅਰ ਫੈਮਿਲੀਜ਼ ਦੇ ਵਿੱਚ ਰਹਿੰਦੇ ਹਾਂ, ਜੁਆਇੰਟ ਫੈਮਿਲੀਜ਼ ਬਹੁਤ ਘੱਟ ਰਹਿ ਚੁੱਕੀਆਂ ਨੇ। ਇਹ ਆਪਾਂ ਨੂੰ ਮੰਨਣਾ ਪਊਗਾ, ਬੇਸ਼ੱਕ ਕਹਿਣ ਨੂੰ ਆਪਾਂ ਕਿੰਨਾ ਹੀ ਕਹੀ ਜਾਈਏ, ਕਿਉਂਕਿ ਘਰਾਂ ਦੇ ਵਿੱਚ ਵੀ ਕੰਧਾਂ ਨਿਕਲੀਆਂ ਹੋਈਆਂ ਨੇ ਤੇ ਉਹ ਇੱਕ ਤਰ੍ਹਾਂ ਨਿਊਕਲੀਅਰ ਫੈਮਿਲੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਤੇ ਫਿਰ ਅੱਜ ਦੇ ਦੌਰ ਦੇ ਵਿੱਚ ਜਿੱਥੇ ਸਾਰਾ ਕੁਝ ਸਾਰੇ ਆਪਣੀ ਪ੍ਰਾਈਵੇਸੀ ਭਾਲਦੇ ਨੇ ਵੀ ਹਾਂ ਮੈਂ ਵੱਖਰਾ ਰਹਿਣਾ, ਕੋਈ ਮੈਨੂੰ ਤੰਗ ਨਾ ਕਰੇ, ਉੱਥੇ ਕਿਵੇਂ ਜੋੜ ਕੇ ਰੱਖਿਆ ਪਰਿਵਾਰ ਨੂੰ?
ਆਹ ਬਸ ਕਿਚਨ,
ਇੱਥੇ ਵੀ ਕਿਚਨ।
ਸਾਰਿਆਂ ਨੂੰ ਇਕੱਠੇ ਬੁਲਾ ਲੈਣਾ, ਚਲੋ ਵੀ ਖਾਈਏ ਪੀਏ। ਇੱਕ ਮੇਰੇ ਭਰਾ ਬੜੇ ਚੰਗੇ ਆ, ਮੇਰੇ ਫਾਦਰ ਬਹੁਤ ਨਾਈਸ ਆ, ਮੇਰੇ ਬ੍ਰਦਰ ਜਿਵੇਂ ਇਹਨਾਂ ਨੇ ਕਦੀ ਪੁੱਛਿਆ ਨਹੀਂ ਪੈਸਾ ਕਿੱਥੇ ਜਾਂਦਾ, ਉਹਨਾਂ ਨੇ ਪੁੱਛਿਆ ਹੀ ਨਹੀਂ ਕਿਉਂਕਿ ਉਹਨਾਂ ਨੂੰ ਵਾਧਾ ਦਿਖੀ ਗਿਆ।
ਜੀ। ਹਾਂਜੀ। ਹੂੰ।
ਆਪਾਂ ਡੈਡੀ ਨੇ ਜਿੱਥੋਂ ਸ਼ੁਰੂ ਕਰਾਇਆ ਸੀ ਆਪਾਂ ਉਹਨੂੰ ਵਧਾਇਆ। ਜੇ ਤਾਂ ਆਪਾਂ ਘਟਾਉਂਦੇ, ਗਲਤ ਕੰਮਾਂ ਚ ਲਾਉਂਦੇ, ਫਿਰ ਭਰਾ ਵੀ ਥੋੜਾ ਹਨਾ ਮਹਿਸੂਸ ਕਰਨਗੇ।
ਬਿਲਕੁਲ।
ਇੱਕ ਅੱਜ ਤੱਕ ਮੈਂ ਆਪਣੇ ਨਾਂ ਕੁਝ ਲਿਆ ਹੀ ਨਹੀਂ।
ਅੱਛਾ।
ਮਕਾਨ ਬ੍ਰਦਰ ਦੇ ਨਾਂ ਜਾਂ ਮੇਰੇ ਇੱਕ ਦੁਕਾਨ ਮੈਂ ਆਪਣੇ ਨਾਂ ਲਈ ਸੀ। ਕੁਝ ਵੀ ਲੈਂਦੇ ਆ ਬ੍ਰਦਰ ਦੇ ਨਾਂ, ਛੋਟੇ ਬ੍ਰਦਰ ਦੇ ਨਾਂ।
ਜੀ।
ਵੀ ਲੜਾਈ ਕਾਹਦੇ ਵਾਸਤੇ ਪੈਂਦੀ? ਪੈਸੇ ਪਿੱਛੇ। ਪੈਸਾ ਆਪਾਂ ਨਾਲ ਹੀ ਨਹੀਂ ਲੈ ਕੇ ਜਾਣਾ ਜਦੋਂ।
ਬਿਲਕੁਲ।
ਜਦੋਂ ਪੈਸਾ ਆਪਾਂ ਨਾਲ ਨਹੀਂ ਲੈ ਕੇ ਜਾਣਾ ਤੇ ਫਿਰ ਆਪਾਂ ਆਪਣੇ ਨਾਂ ਕਰਾਉਣਾ ਹੀ ਕਿਉਂ ਸਾਰਾ ਕੁਝ?
ਹਾਂਜੀ। ਕਰਾਉਣਾ ਹੀ ਕਿਉਂ ਹੈ?
ਲੈ ਸੈਮ ਦੇ ਨਾਂ ਵੀ ਅੱਜ ਤੱਕ ਕੁਝ ਨਹੀਂ ਹੈਗਾ।
ਸੈਮ ਦੀ ਗੱਲ ਚੱਲਦੇ ਚੱਲਦੇ ਵਿੱਚ ਹੀ ਰੁਕ ਗਈ, ਸਕੂਲ ਦੀ ਗੱਲ ਚੱਲਦੀ ਪਈ ਸੀਗੀ, ਵਿੱਚ ਹੀ ਕੁਝ ਹੋਰ ਸ਼ੁਰੂ ਕਰ ਲਿਆ।
ਹਾਂ
ਦੱਸੋ ਨਾ ਫਿਰ ਉਹਦੇ ਨਾਲ ਕੀ ਹੋਇਆ ਸੀਗਾ, ਵੀ ਇਹ ਲਾਈਨ 'ਚ ਕਿਵੇਂ ਆ ਗਿਆ ਉਹ?
ਹਾਂ, ਫਿਰ ਕਿਵੇਂ?
ਮਤਲਬ ਤੁਸੀਂ ਏਦਾਂ ਗਾਲਾਂ ਗੁਲਾਂ ਨਹੀਂ ਕੱਢਦੇ, ਪੁੱਛਦੇ ਪਏ ਸੀ ਨਾ, ਬੋਲਦੇ ਨਹੀਂ ਸੀ, ਡਾਂਟਦੇ ਨਹੀਂ ਸੀ।
ਹਾਂਜੀ।
ਹਾਂ, ਮੈਂ ਉਹੀ ਦੱਸਿਆ ਤਾਂ ਹੈ ਇਹਨਾਂ ਨੂੰ ਕਾਫੀ, ਯਾਨੀ ਕਿ ਮੈਂ ਤਾਂ ਗਾਲਾਂ ਹੀ ਕੱਢਦਾ ਸੀ। ਫਿਰ ਸਨਮਤੀ ਸਕੂਲ ਆ ਗਿਆ, ਉੱਥੇ ਮੈਡਮ ਵੀ ਨੇ ਵੀ ਇਹੀ ਕਿ ਨਹੀਂ ਇਸਕੋ ਐਸੀ ਰਹਿਣੇ ਦੋ।
ਹੂੰ।
ਫਿਰ ਹੌਲੀ ਹੌਲੀ ਹੌਲੀ।
ਨਹੀਂ, ਸਨਮਤੀ ਸਕੂਲ ਆ ਕੇ ਤਾਂ ਥੋੜਾ ਜਿਹਾ ਮਤਲਬ ਪੰਜਾਬ ਬੋਰਡ ਆ ਗਿਆ ਸੀ ਨਾ, ਪਹਿਲਾਂ CBSE ਸੀਗਾ, ਫਿਰ ਪੰਜਾਬ ਬੋਰਡ ਆ ਗਿਆ।
ਜੀ।
ਪੰਜਾਬ ਬੋਰਡ ਦਾ ਦਿਨ ਦਾ ਕਿ ਰੱਟੇ ਲਾਏ ਤੇ ਪੇਪਰ ਦੇ ਆਂਦਾ।
ਨਹੀਂ ਨਹੀਂ, ਮੈਂ
ਇਹ ਨਹੀਂ, ਮੈਂ ਖੁਦ ਪੰਜਾਬ ਬੋਰਡ 'ਚ ਪੜ੍ਹੀ ਹਾਂ, ਮੈਂ ਖੁਦ ਪੰਜਾਬ ਬੋਰਡ 'ਚ ਪੜ੍ਹੀ ਹਾਂ।
ਮੈਂ ਪੰਜਾਬ ਬੋਰਡ ਪੜ੍ਹਿਆ। ਹਾਂ ਦੇਖੋ, ਥੋੜਾ ਜਿਹਾ ਤਾਂ ਹੈਗਾ, ਇਹ ਮੰਨਣਾ ਪਏਗਾ, ਪਰ ਇੰਨਾ ਵੀ ਨਹੀਂ ਹੈਗਾ।
ਹਾਂ, ਮਤਲਬ CBSE ਦਾ ਇਹ ਹੁੰਦਾ ਨਹੀਂ ਕਿ ਪੂਰਾ
ਪਰ CBSE ਜ਼ਿਆਦਾ ਟਫ ਹੈ।
ਜ਼ਿਆਦਾ ਟਫ
ਸਿਲੇਬਸ ਹੀ ਬਾਹਰੋਂ ਆ ਜਾਂਦਾ ਹੁੰਦਾ।
ਉਹ ਉੱਥੇ ਤਾਂ ਲਾਇਆ ਸੀ ਸਨਮਤੀ ਸਕੂਲ ਦੇ ਜਿਹੜੇ ਪ੍ਰਿੰਸੀਪਲ ਨਾ ਬੜੇ ਸਖਤ ਆ, ਤੇ ਉਹਨਾਂ ਨੇ ਬੜੇ ਬੱਚੇ ਯਾਨੀ ਕਿ ਸਿੱਧੇ ਕੀਤੇ ਹੋਏ ਆ।
ਜੀ।
ਮੈਂ ਕਿਹਾ ਇਹਨੂੰ ਵੀ, ਮੈਨੂੰ ਵੀ ਪ੍ਰਿੰਸੀਪਲ ਮੈਡਮ ਹੈ, ਮੈਂ ਸ਼ਸ਼ੀ ਜੈਨ ਮੈਡਮ ਹੈ ਨਾ, ਸ਼ਸ਼ੀ ਜੈਨ, ਉਹਨਾਂ ਨੇ ਮੈਨੂੰ ਸਿੱਧਾ ਕਰਕੇ ਰੱਖਿਆ। ਮੈਡਮ ਗੁੱਸਾ ਨਾ ਕਰਿਓ। ਤੇ ਉਹਨਾਂ ਨੂੰ ਮੈਂ ਸੋਚਿਆ ਮੇਰੇ ਬੱਚੇ ਨੂੰ ਵੀ, ਕਿਉਂਕਿ ਅੱਧਾ ਜਗਰਾਉਂ ਸਨਮਤੀ ਸਕੂਲ ਨੇ ਸੈੱਟ ਕੀਤਾ ਮੈਡਮ ਨੇ।
ਮੈਡਮ ਬੜਾ ਸਟ੍ਰਿਕਟ ਹੈ।
ਮੈਡਮ ਬੜੇ ਸਟ੍ਰਿਕਟ ਆ। ਉੱਥੇ ਵੀਨਾ ਪੈਲਨ ਮੈਡਮ ਆ, ਉਹ ਵੀ ਬੜੇ ਸਖਤ ਆ, ਸਾਰੇ ਮੈਡਮ ਸਖਤ। ਮੈਂ ਕਿਹਾ ਇੱਥੇ ਸੈੱਟ ਹੋਊ, ਨੰਬਰ ਵੀ ਵਧੀਆ ਲੈਣ ਲੱਗ ਗਿਆ, ਬਟ ਭੰਗੜੇ ਵਾਲਾ ਕੀੜਾ ਨਹੀਂ ਗਿਆ।
ਸੈਮ ਕਰਕੇ ਮੇਰੇ ਵੀ ਬਹੁਤ ਡਾਂਟ ਪੈਂਦੀ ਸੀਗੀ, ਮਤਲਬ ਇਹ ਕਿ ਉਹਨੂੰ ਜੇ ਬੋਲਤਾ ਮੈਨੂੰ ਵੀ ਨਾਲ ਬੋਲਦਾ। ਮੈਂ ਬੜਾ ਕਈ ਵਾਰੀ ਮੈਨੂੰ ਹੋਣਾ ਕਿ ਬੱਚੇ ਦੀ ਗਲਤੀ ਹੈ ਤਾਂ ਮਾਂ ਕਸੂਰਵਾਰ ਹੋ ਜਾਂਦੀ ਹੈ ਨਾ।
ਬਿਲਕੁਲ
ਇਹ ਸਾਥ ਦਿੰਦੇ ਆ।
ਜੇ ਬੱਚਾ ਸਹੀ ਹੈ ਤਾਂ ਪਿਓ ਤੇ ਗਿਆ ਹੈ।
ਬਿਲਕੁਲ।
ਇੱਦਾਂ ਹੀ ਹੋਇਆ ਇਹਦਾ, ਆਹ ਟਿਕਟੋਕ ਤੇ ਆਹ ਰੀਲਸ ਦਾ ਕੰਮ ਚੱਲ ਪਿਆ, ਚਲੋ ਮਤਲਬ ਇੱਕ ਇਹਦੀ ਇਮੇਜ ਬਣਨ ਲੱਗ ਗਈ ਸੈਮ ਦੀ।
ਉਦੋਂ ਸੈਮ ਉਹਨਾਂ ਕੀ ਕਰ ਰਹੇ ਸੀਗੇ ਜੀ? ਪਲੱਸ 2 ਕਰੀ ਸੀਗੀ?
ਹਾਂ, ਕਾਲਜ ਸੀ ਜਦੋਂ।
ਅੱਛਾ, ਕਾਲਜ ਸੀ, ਠੀਕ ਹੈ।
ਹਾਂ।
ਉਹ ਵੈਬ ਸੀਰੀਜ਼ 'ਚ ਤੁਹਾਨੂੰ ਪਤਾ ਲੱਗੂਗਾ ਨਾ, ਇਹਦਾ ਉਦੋਂ ਹੀ ਵਿਆਹ ਹੋ ਗਿਆ ਕਾਲਜ 'ਚ, ਇਹਦਾ ਲਵ ਮੈਰਿਜ ਆ।
ਹਾਂ, ਕਾਲਜ।
ਨਹੀਂ, ਤੇ ਮੈਂ ਹੁਣ ਆ ਰਹੀ ਹੈ ਜੀ ਆਪਣੀ web series Mr and Mrs Narula, ਪਰ ਉਸ ਤੋਂ ਪਹਿਲਾਂ ਮੇਰਾ ਇੱਕ ਹੋਰ ਕੁਐਸਚਨ ਜਿਹੜਾ ਆ ਰਿਹਾ ਹੈ, ਮੈਂ ਬੜਾ ਐਕਸਾਈਟਿਡ ਹਾਂ ਜਾਣਨ ਵਾਸਤੇ ਕਿ ਜਦੋਂ ਸ਼ੁਰੂ ਕੀਤਾ ਸੀਗਾ ਆਪਾਂ ਸੋਸ਼ਲ ਮੀਡੀਆ ਤੇ YouTube channel, ਤਾਂ ਇਹਨੂੰ ਆਪਾਂ ਆਪਣੇ ਕਿਸੇ ਨਾਮ ਹੋਰ ਤੇ ਵੀ ਰੱਖ ਸਕਦੇ ਸੀਗੇ, ਮਿਸਟਰ ਐਂਡ Mrs Narula ਹੀ ਕਿਉਂ?
ਉਹ ਪਹਿਲਾਂ ਤਾਂ ਸੀਗਾ ਜਿਵੇਂ ਅਰਸ਼ਰੀਤ ਦਾ, ਅਰਸ਼ਰੀਤ ਦੇ ਨਾਮ ਤੇ ਸੀਗਾ ਅਕਾਊਂਟ, ਸੈਮ ਦਾ ਸੀ sam narula ਦੇ ਨਾਂ ਤੇ।
ਜੀ। ਜੀ
ਜਦੋਂ ਇਹਨਾਂ ਦੀ ਮੈਰਿਜ ਹੋ ਗਈ, ਫਿਰ ਉਸ ਤੋਂ ਬਾਅਦ ਇਹਨਾਂ ਨੇ ਰੱਖ ਲਿਆ ਮਿਸਟਰ ਐਂਡ Mrs Narula, ਰੀਤ ਨਹੀਂ ਰੱਖਿਆ ਸੀ।
ਜੀ ਜੀ, ਬਿਲਕੁਲ, ਰੀਤ ਉਹਨਾਂ ਦੀ ਹੀ ਇਹ ਸੀਗਾ ਸੁਜੈਸ਼ਨ ਇਹ। ਠੀਕ ਹੈ, ਤੇ ਵਿਆਹ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ, ਵਿਆਹ ਦਾ ਕਿਵੇਂ ਰਿਹਾ, ਕਿਵੇਂ ਸੰਜੋਗ ਬਣੇ ਇਹ?
ਸਾਰਾ ਦੱਸੀਏ ਸਾਰਾ
ਨਾ ਨਾ,
ਥੋੜ੍ਹਾ ਕੁਛ।
A to Z ਦੱਸਦੇ ਹਾਂ ਤੁਹਾਨੂੰ ਆਪਾਂ।
ਹਾਂਜੀ, A to Z, ਬਿਲਕੁਲ
ਨਵੰਬਰ ਦੇ ਵਿੱਚ ਪਹਿਲਾ ਐਪੀਸੋਡ ਆਊਗਾ, ਉਹ ਦੇਖਣਾ ਤੁਸੀਂ। ਦਸੰਬਰ ਦੇ ਐਂਡ 'ਚ ਲਾਸਟ ਆਊਗਾ, ਉਹ ਦੇਖਣਾ, ਤੁਹਾਨੂੰ ਸਾਰਾ ਪਤਾ ਲੱਗ ਜਾਣਾ।
ਸਾਰਾ ਕੁਝ ਪਤਾ ਲੱਗ ਜਾਏਗਾ ਤੁਹਾਨੂੰ।
A to Z।
A to Z।
ਇਹ ਤੇ
ਮੈਨੂੰ ਤਾਂ ਲੱਗਿਆ A for ਹੁਣ ਕੁਝ ਦੱਸਣਗੇ, ਫਿਰ B for ਕੁਝ ਆਏਗਾ, ਮਤਲਬ ਅੰਕਲ ਜੀ ਇਹ ਗੱਲ ਹੀ ਚੰਗੇ ਨਹੀਂ ਹੈਗੀ।
ਇਹ ਤੁਹਾਨੂੰ ਵੈਬ ਸੀਰੀਜ਼ ਦੇਖਣੀ ਪਊ, ਫਿਰ ਤੁਹਾਨੂੰ ਪਤਾ ਲੱਗ।
ਫਿਰ ਪਤਾ ਲੱਗੂਗਾ। ਤੇ ਵੈਬ ਸੀਰੀਜ਼ ਕਦੋਂ ਆ ਰਹੀ ਹੈ ਜੀ ਆਪਣੀ?
ਵੈਬ ਸੀਰੀਜ਼ ਨਵੰਬਰ ਦੇ ਵਿੱਚ ਵਿੱਚ ਪਹਿਲਾ ਐਪੀਸੋਡ ਆ ਜਾਊਗਾ।
ਆ ਜਾਊਗਾ। ਤੇ ਵੈਬ ਸੀਰੀਜ਼ ਦਾ ਕੌਣ ਪ੍ਰੋਡਿਊਸ ਕਰ ਰਿਹਾ ਜੀ, ਕਿਹਨੇ ਡਾਇਰੈਕਟ ਕੀਤੀ ਹੈ ਇਹ?
ਇਹ ਮਾਵਿਨ ਆ, ਮਾਵਿਨ ਮੁੰਡਾ ਸੈਮ ਦਾ ਫਰੈਂਡ ਹੀ ਆ।
ਜੀ ਜੀ।
ਬਾਕੀ ਮੈਨੂੰ ਬਹੁਤ ਜ਼ਿਆਦਾ ਨੌਲੇਜ ਨਹੀਂ ਹੈਗੀ, ਕਿਉਂਕਿ ਮੈਂ ਵੈਬ ਸੀਰੀਜ਼ ਦੇ ਵਿੱਚ ਨਹੀਂ ਹੈਗਾ ਗਾ, ਮੈਂ ਨਹੀਂ ਸੀ।
ਮੰਮੀ ਮੈਂ ਹੀ ਆ।
ਤੁਸੀਂ ਕਿਉਂ ਨਹੀਂ ਕਰੈਕਟਰ ਪਲੇ ਕੀਤਾ ਜੀ ਉਹਨਾਂ ਦਾ?
ਉਦੋਂ ਸਾਡਾ ਸੀਜ਼ਨ ਸੀਗਾ, ਕਿਉਂਕਿ ਨਾ ਵਿਆਹ ਬਹੁਤ ਹੁੰਦੇ ਆ ਨਵੰਬਰ ਦਸੰਬਰ 'ਚ।
ਜੀ ਹਾਂਜੀ।
ਉਦੋਂ ਫਿਰ ਇਹਨਾਂ ਦੀ ਚੱਲਣੀ ਸੀ 40 ਦਿਨ ਵੈਬ ਸੀਰੀਜ਼, ਤੇ ਅਸੀਂ ਫਿਰ ਮੈਂ ਤਾਂ ਬਿਜ਼ੀ ਸੀਗਾ, ਫਿਰ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਕਰੋ।
ਜੀ। ਕਿੰਨੇ ਐਪੀਸੋਡ ਹੋਣਗੇ ਜੀ ਵੈਬ ਸੀਰੀਜ਼ ਦੇ ਵਿੱਚ?
6 ਐਪੀਸੋਡ ਆ ਇਹਦੇ।
6 ਐਪੀਸੋਡ ਨੇ। ਤੇ ਮੈਮ ਹੈਗੇ ਨੇ ਉਸ 'ਚ? ਤੁਸੀਂ ਹੈਗੇ ਹੋ।
ਹਾਂਜੀ, ਮੈਂ ਵੀ, ਹਾਂਜੀ।
ਤੇ ਮੈਮ ਆਪਣਾ ਕਰੈਕਟਰ ਮਦਰ ਦਾ ਹੀ, ਮਦਰ ਦਾ ਹੀ ਕਰੈਕਟਰ ਫੋਲੋ ਕਰ ਰਹੇ ਹੋ ਤੁਸੀਂ।
ਹਾਂਜੀ, ਮਦਰ ਦਾ ਹੀ ਹੈ ਮੇਰਾ। ਹਾਂਜੀ।
ਤੇ ਕਿਵੇਂ ਰਿਹਾ ਐਕਸਪੀਰੀਅੰਸ ਵੈਬ ਸੀਰੀਜ਼ ਦਾ?
ਮੈਨੂੰ ਸਹੀ ਦੱਸਾਂ, ਮੈਂ ਫਸਟ ਟਾਈਮ ਕੀਤੀ ਸੀਗੀ ਤੇ ਮੈਂ ਬਹੁਤ ਜ਼ਿਆਦਾ ਨਰਵਸ ਸੀਗੀ।
ਜੀ ਹਾਂਜੀ।
ਮੈਂ ਮਾਵਿਨ ਨੂੰ ਬਾਰ ਬਾਰ ਮੈਂ ਕਿਹਾ, ਮਾਵਿਨ ਮੇਰੇ ਤੋਂ ਨਹੀਂ ਹੋਣਾ।
ਕਹਿੰਦਾ, ਮੰਮਾ, ਜੋ ਤੁਸੀਂ ਘਰੇ ਕਰਦੇ ਆ ਨਾ ਸੈਮ ਨਾਲ, ਉਹੀ ਉਹੀ ਚੀਜ਼ਾਂ ਬੋਲਣੀਆਂ ਵਾ, ਵੀ ਕੋਈ ਅਲੱਗ ਨਹੀਂ ਬੋਲਣਾਗਾ।
ਜੀ।
ਮਤਲਬ ਜੋ ਜੋ ਤੁਸੀਂ ਕੁਝ ਕਰਦੇ ਆ, ਜੋ ਜਿਵੇਂ ਤੁਸੀਂ ਡਾਂਟਦੇ ਆ, ਜਿਵੇਂ ਤੁਹਾਡੀ ਉਹਦੇ ਨਾਲ ਬਣਦੀ, ਉਹ ਚੀਜ਼ਾਂ।
ਉਹ ਇਹਨੂੰ ਆਉਂਦਾ ਹੀ ਸੀਗਾ।
ਤੇ ਮੈਂ ਜਿਸ ਟਾਈਮ ਮੇਰਾ ਪਹਿਲਾ ਸੀਗਾ ਸ਼ੂਟ, ਸਭ ਤੋਂ ਫਰਸਟ ਸ਼ੂਟ ਸੀਗਾ, ਮੈਂ ਇੰਨੀ ਜ਼ਿਆਦਾ ਡਰੀ ਹੋਈ ਸੀ ਨਾ, ਮੈਂ ਸਮਰੀਤ ਨੂੰ ਕਿਹਾ, ਮੈਂ ਕਿਹਾ, ਸ਼ੀਤ, ਜੇ ਮੇਰੇ ਕੋਲ ਨਾ ਹੋਇਆ ਫੇਰ?
ਜੀ।
ਕਹਿੰਦਾ, ਮੰਮਾ, ਹੋ ਜਾਣਾ, ਕੁਛ ਨਹੀਂ ਹੁੰਦਾ। ਉਹ ਮਤਲਬ ਸਾਰਿਆਂ ਨੇ ਮੈਨੂੰ ਇੰਨਾ ਹੌਸਲਾ ਦਿੱਤਾ ਤੇ ਮੈਂ ਫਰਸਟ ਟੇਕ 'ਚ ਹੀ ਕਰ ਲਿਆ ਸੀ। ਸਾਰੇ ਹੈਰਾਨ ਹੋ ਗਏ, ਤੁਸੀਂ ਤਾਂ ਫਰਸਟ ਟੇਕ 'ਚ ਹੀ ਕਰ ਲਿਆ। ਫਿਰ ਉਸ ਤੋਂ ਬਾਅਦ ਮੈਨੂੰ ਕੌਨਫੀਡੈਂਸ ਆ ਗਿਆ, ਨਹੀਂ, ਮੈਂ ਕਰ ਸਕਦੀ ਹਾਂ, ਤੇ ਮੈਂ ਕਰਤਾ ਸੀ।
ਸਿਸਟਰ ਦੇ ਕੈਰੈਕਟਰ ਸਾਨੂੰ ਮੈਂ ਵੀ ਨਜ਼ਰ ਆਣਗੇ ਕਿ ਇਹਨਾਂ ਦੇ?
ਨਹੀਂ।
ਨਹੀਂ, ਇਹ ਥੋੜੀ ਸ਼ਾਈ ਟਾਈਪ ਆ, ਇਹਦੀ
ਹਾਂਜੀ।
ਐਂਡ ਵੈਸੇ ਵੀ ਮੇਰੇ ਪੇਪਰ ਸੀ ਉਦੋਂ।
ਜਗ੍ਹਾ ਤੇ ਹਾਂ, ਉਦੋਂ ਇਹਦੇ ਐਗਜ਼ਾਮ ਚੱਲਦੇ ਪਏ ਸੀਗੇ। ਇਹਦੀ ਜਗ੍ਹਾ ਤੇ ਸੁਖਮਨੀ ਦੀ,
ਮੇਰੀ ਵੱਡੀ ਸਿਸਟਰ, ਚਾਚੂ ਦੀ ਬੇਟੀ ਨੇ ਕੀਤਾ ਸੀ।
ਉਹਨਾਂ ਨੇ ਉਹ ਕਰੈਕਟਰ ਪਲੇ ਕੀਤਾ ਹੈ,
ਉਹਨਾਂ ਨੇ ਸਿਸਟਰ ਦਾ ਰੋਲ ਪਲੇ ਕੀਤਾ।
ਸੁਖਮਨੀ ਨਰੂਲਾ, ਉਹ ਸਿਸਟਰ ਦੇ ਰੋਲ 'ਚ ਆਈ।
ਸੁਖਮਨੀ ਨਰੂਲਾ। ਸੋ ਅੰਕਲ ਜੀ, ਵੈਬ ਸੀਰੀਜ਼ ਦਾ ਜਿਹੜਾ ਸਾਰਾ ਕੰਮ ਕਾਰ ਦੇਖ ਰਹੇ ਨੇ, ਉਹ ਕੌਣ ਦੇਖ ਰਹੇ ਨੇ ਤੇ ਕਿਹਨਾਂ ਦੇ ਥਰੂ ਆਊਗੀ ਵੈਬ ਸੀਰੀਜ਼?
ਇਹ ਵੈਬ ਸੀਰੀਜ਼ ਦਾ ਸਾਰਾ ਦੇਖ ਰਹੇ ਆ ਆਪਣੇ ਟਰੂ ਡਿਜੀਟਲ ਵਾਲੇ ਆ, ਮਿਰਜ਼ਾ ਭਾਜੀ ਤੇ ਸ਼ੁਭਮ ਭਾਜੀ।
ਜੀ
ਉਹ ਸਾਰਾ ਕੁਝ ਉਹਨਾਂ ਦੀ ਦੇਖ ਰੇਖ 'ਚ ਹੀ ਹੋ ਰਿਹਾ ਵਾ, ਕਦੋਂ ਐਪੀਸੋਡ ਛੱਡਣੇ ਆ, ਕਿਵੇਂ, ਕਿਉਂਕਿ ਉਹ ਉਹਨਾਂ ਦੀ ਕੰਪਨੀ ਬੜੀ ਵੱਡੀ ਆ।
ਜੀ।
ਉਹ ਮਾਵਿਨ ਨੇ ਉਹਨਾਂ ਦੇ ਹੈਂਡਲ ਹੀ ਕੀਤੀ ਵੀ, ਸਾਰਾ ਕੁਝ ਉਹੀ ਦੇਖ ਰਹੇ ਆ।
ਤੇ ਕਿਹੜੇ ਪਲੇਟਫਾਰਮ ਤੇ ਅਸੀਂ ਦੇਖ ਸਕਦੇ ਹਾਂ ਵੈਬ ਸੀਰੀਜ਼?
ਵੈਸੇ ਤਾਂ ਆ ਰਹੀ ਆ ਮਿਸਟਰ ਐਂਡ Mrs Narula ਦੇ YouTube channel ਤੇ।
ਆਫੀਸ਼ੀਅਲ?
ਹਾਂ, ਤੇ ਹੋ ਸਕਦਾ ਇਹ ਤੋਂ ਬਾਅਦ ਜਦੋਂ ਇੱਥੇ ਪੂਰੇ ਐਪੀਸੋਡ ਹੋ ਗਏ, Netflix ਨੂੰ ਸ਼ਾਇਦ ਜਾਊਗੀ।
ਜੀ। ਨਾ, ਬਿਲਕੁਲ ਬਿਲਕੁਲ, ਸਾਡੀ ਦੁਆਵਾਂ ਨੇ ਜੀ ਜਾਣ।
ਡੀਲ ਚੱਲ ਰਹੀ ਆ ਤੇ ਜੇ ਹੋ ਗਈ ਡੀਲ ਤਾਂ ਜ਼ਰੂਰ।
ਬਿਲਕੁਲ ਬਿਲਕੁਲ।
ਉਹ ਪਹਿਲਾਂ ਮੰਗ ਰਹੇ ਸੀਗੇ ਕਿ ਇਹਨਾਂ ਨੂੰ ਇਹ ਸੀਗਾ ਕਿ ਪ੍ਰੋਪਰ ਉਹਦੀ ਸੈਟਿੰਗ ਨਹੀਂ ਬਣੀ ਮਾਵਿਨ ਦੀ ਕੋਈ, ਤੇ ਫਿਰ ਅਸੀਂ ਕਿਹਾ ਪਹਿਲਾਂ ਆਪਾਂ ਇਹ 'ਤੇ ਛੱਡਦੇ ਹਾਂ, ਉਹ ਤੋਂ ਬਾਅਦ, ਕਿਉਂਕਿ ਇਹ ਬਾਅਦ 'ਚ ਵੀ ਵਿਕ ਜਾਂਦੇ ਹੁੰਦੇ ਆ, ਪ੍ਰਾਈਮ ਵਾਲੇ ਲੈ ਲੈਂਦੇ ਆ, ਸਭ ਵਿਕ ਜਾਂਦੀ ਹੈ।
ਜੀ। ਹਾਂਜੀ, ਬਿਲਕੁਲ, ਉਹ ਬਿਜ਼ਨਸ ਪਰਪਸ ਤੋਂ ਵਿਕ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਉਹ ਵਾਲਾ ਮਾਸਟਰ ਕੈਮਰਾ ਜੀ, ਉਹਦੇ 'ਚ ਦੇਖ ਕੇ ਜਿਵੇਂ ਦਾ ਵੀ।